ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਖਾਈ ਤੋਂ ਆਪਾਂ ਕਵਰ ਕਰਨ ਲੱਗੇ ਆ ਜੀ। ਇੱਕ ਤੁਹਾਨੂੰ ਸ਼ਾਹੀਵਾਲ ਦਾ ਤੋਹਫਾ ਹੀ ਦਿਖਾ ਦਿਆਂਗੇ, ਕਿਹੜਾ ਸੂਆ ਜਾਂ ਕਿੰਨਾ ਦੁੱਧ ਬਾਅਦ ਪਹਿਲੇ ਸੂਆਂ ਦਾ ਕੱਢਿਆ ਵਾ। ਘਰ ਦੀ ਵੀਡੀਓ, ਇੰਨੇ ਕੁ ਪਸ਼ੂ ਬਾਈਆਂ ਦੇ ਘਰੇ ਰੱਖੇ ਵੇ ਆ, ਲੋਕਲ, ਕੋਈ ਵਪਾਰ ਦਾ ਕੰਮ ਨਹੀਂ। ਤੇ ਇਹਨਾਂ ਦੇ ਵਿੱਚੋਂ ਹੀ ਇੱਕ ਗਾਂ ਵਾਧੂ ਆ ਤੇ ਬਕਾਊ ਆ। ਗੱਲਬਾਤ ਕਰਾਵਾਂ ਬਾਈ ਨਾਲ। ਸਤਿ ਸ਼੍ਰੀ ਅਕਾਲ ਜੀ। ਆਜੋ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਹਾਂਜੀ ਹਾਂਜੀ ਬਾਈ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ ਆਪਣਾ,
ਨੰਬਰ ਆਪਣਾ ਸਤੱਤਰ ਚਾਰ ਸੌ ਚੌਦਾਂ ਜ਼ੀਰੋ ਸਤਾਹਠ, ਸਤੱਤਰ ਚਾਰ ਸੌ ਚੌਦਾਂ ਜ਼ੀਰੋ ਸਤਾਹਠ।
ਦੁਬਾਰਾ ਫੇਰ ਰਿਪੀਟ ਕਰੋ। ਚੌਦਾਂ ਜ਼ੀਰੋ ਸਤਾਹਠ, ਪਿੰਡ ਆਪਣਾ ਜੀ,
ਹਾਂਜੀ, ਪਿੰਡ ਖਾਈ ਬਾਈ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਤੇ ਨੇੜੇ ਆਪਣੇ ਕਿਹੜੇ ਪਿੰਡ ਆ ਗਏ ਜੀ?
ਨੇੜੇ ਰੌਂਤਾ ਆ ਗਿਆ, ਸਮਾਧ ਆ ਗਿਆ, ਖਾਈ, ਪੱਤੋ, ਦੀਨਾ।
ਓਕੇ ਓਕੇ, ਜਿਹੜਾ ਇਹ ਨਿਹਾਲ ਸਿੰਘ ਵਾਲਾ ਨਜ਼ਦੀਕ ਹੀ ਆਪਣੇ, ਹਨਾ?
ਹਾਂਜੀ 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 ਬਾਈ।
ਓਕੇ, ਤੇ ਮੋਗੇ ਜ਼ਿਲ੍ਹੇ ਦਾ ਪਿੰਡ ਆ ਜੀ। ਤੇ ਬਾਈ ਜੀ ਆਪਣਾ ਵਪਾਰ ਦਾ ਕੰਮ ਤਾਂ ਕੋਈ ਹੈ ਨਹੀਂ, ਹਨਾ?
ਨਹੀਂ ਬਾਈ, ਵਪਾਰ ਦਾ ਕੰਮ।
ਓਕੇ, ਘਰ ਦੀ ਆਪਣੀ ਵਹਿੜ ਆ। ਤੇ ਕੈ ਸੂਏ ਪਹਿਲਾਂ ਫਿਰ ਦੁੱਧ ਪੀ ਲਿਆ ਇਹਦਾ?
ਹਾਂ ਬਾਈ, ਇਹਦਾ ਦੋ ਸੂਏ ਦੁੱਧ ਪੀ ਲਿਆ ਬਾਈ ਪਹਿਲਾਂ।
ਦੋ ਸੂਏ।
ਹਾਂ ਬਾਈ, ਪਹਿਲੇ ਸੂਏ ਨੇ ਚੌਦਾਂ ਪੰਦਰਾਂ ਲੀਟਰ ਕੱਢਿਆ, ਦੂਜੇ ਸੂਏ ਅਠਾਰਾਂ ਲੀਟਰ ਪਾਇਆ।
ਕਿੰਨਾ ਕੁ ਫਿਰ ਪਹਿਲੇ ਸੂਏ ਕੱਢਿਆ ਸੀ? ਤੇ ਪਾਇਆ ਵੀ ਫੈਟ ਵਾਲਾ ਹੋਊ, ਹਨਾ?
ਹਾਂ ਬਾਈ,
ਓਕੇ, ਤੇ ਬਾਈ ਜੀ ਐਤਕੀ ਫਿਰ ਕਿੰਨਾ ਦੁੱਧ ਕਹਿ ਕੇ ਦੇ ਦਾਂ ਤੀਜੀ ਵਾਰ?
ਐਤਕੀ ਬਾਈ ਕਹਿਣ ਨੂੰ ਤਾਂ ਚੌਵੀ ਵੀ ਕਹਿ ਦਾਂਗੇ, ਪਰ ਵੀਹ ਲੀਟਰ ਬਾਈ ਪਾ ਜੂਗੀ।
ਓਕੇ, ਤੇ ਸੂਆ ਰੇ ਨਾਲ ਤੀਜਾ, ਤੇ ਦਿਨ ਕਿੰਨੇ ਪੈਂਡਿੰਗ ਆ, ਕਿੰਨੇ ਦਿਨ ਕੱਟ ਜੂ ਵੀਰੇ?
ਹਾਂ ਬਾਈ, ਦਿਨ ਬਾਈ ਹਫ਼ਤਾ ਕੁ ਲੈਂਦੀ।
ਹਫਤਾ ਹਜੇ ਬਾਕੀ ਆ।
ਹਾਂ
ਤੇ ਵੀਰੇ ਚੋਣ ਚਾਣ ਨੂੰ ਸੀਲ ਸਾਊ ਆ?
ਹਾਂ ਬਾਈ, ਚੋਣ ਚਾਣ ਨੂੰ ਜਿਵੇਂ ਮਰਜ਼ੀ ਹੱਥ ਪੱਲਾ ਫੇਰੀ ਜਾਓ, ਕੋਈ ਚੱਕਰ ਨਹੀਂ ਆ।
ਆਹ ਦੇਖੋ ਜੀ, ਕੁਆਲਿਟੀ ਚੰਗੀ ਆ। ਬਾਕੀ ਦੀ ਗੱਲ ਜਿਵੇਂ ਮਰਜ਼ੀ ਹੱਥ ਫੇਰੀ ਚਲੋ।
ਪੂਛ ਚੱਕ ਕੇ ਖੜ ਜਾਂਦੀ ਆ ਬਾਈ, ਕੋਈ ਦਿੱਕਤ ਨਹੀਂ।
ਹੂੰ, ਤੇ ਚਵਾਈ ਚਬੂਈ ਦੀ ਫਿਰ ਓਕੇ ਆ?
ਹਾਂ ਬਾਈ, ਜਮਾ।
ਧਾਰ ਮੋਟੀ ਤੇ ਪੋਲੀ ਖੋਲ ਖੋਲੋ ਜੀ, ਤੋਰਾ ਕਰਾ ਕੇ ਚੈੱਕ।
ਹਾਂ ਬਾਈ, ਧਾਰ ਫੁੱਲ ਬੋਲੀ।
ਤੇ ਸਾਂਭਣ ਪਾਲਣ ਦੀ ਕੋਈ ਵੀ ਕਮੀ ਨਹੀਂ ਛੱਡੀ ਵੀ, ਚੰਗੀ ਸਾਂਭੀ ਪਲੀ ਵੀ ਆ। ਜੇ ਆਪਾਂ ਪੰਜਾਬੀ ਦੀ ਕਹਾਵਤ ਕਹਿ ਲਈਏ, ਆੜਤੀਆਂ ਸਰਾਣੇ ਵਰਗੀ ਬੈਠ ਪਈ ਆ। ਠੀਕ ਹੈ ਜੀ, ਥਣ ਲੇਵੇ ਦੀ ਪੂਰੀ ਸਾਫ਼ ਆ। ਬਾਈਆਂ ਦਾ ਕਹਿਣਾ ਕੋਈ ਭਾਰ ਨਹੀਂ, ਕੋਈ ਪਿੱਛਾ ਨਹੀਂ। ਤੇ ਨਿਆਣਾ ਨੂਣਾ ਓਕੇ ਲੈਂਦੀ ਆ ਬਾਈ ਇਹ?
ਹਾਂ ਹਾਂ ਬਾਈ,
ਓਕੇ ਜੀ, ਲੈ ਚਲੋ ਤੋਰਾ ਕਰਾ ਵੀਰੇ।
ਨਿਆਣਾ ਤਾਂ ਇੱਕ ਬਾਈ ਵੈਸੇ ਆਪਾਂ ਕਹਿ ਦਈਏ ਊਂ ਪਾ ਲੈਨੇ ਆਂਗੇ, ਪਰ ਵੈਸੇ ਤਾਂ ਲੋੜ ਨਹੀਂ ਹੈ ਜੀ, ਲੱਤ ਤਾਂ ਚੱਕਦੀ।
ਹੂੰ, ਤੇ ਬਰੀਡ ਹੈਗੀ ਆ ਜਿਹੜੀ ਮੱਝਾਂ ਵਰਗੀ ਬਰੀਡ ਆ ਜੀ ਇਹਦੀ, ਤਿਲਕਣਾ ਨਾ ਥੋੜੀ ਜੀ।
ਹਾਂ ਬਾਈ, ਹਾਂ ਹਾਂ ਬਾਈ, ਤਿਲਕਣਾ ਹੀ।
ਓਕੇ ਜੀ, ਆਹ ਦੇਖੋ ਜੀ, ਤਿਲਕਣ ਦੁਲਕਣ ਜ਼ਰੂਰ ਆ। ਤੇ ਥਣ ਲੇਵਾ ਤੁਹਾਨੂੰ ਕਰਾਵਾਂ ਨੇੜੇ ਤੋਂ ਚੈੱਕ। ਸਾਮੀ ਪਲੀ ਵੀ ਫੁੱਲ, ਸਾਰੇ ਕਰੈਕਟਰ ਮੇਰੇ ਹਿਸਾਬ ਨਾਲ ਤਾਂ ਪੂਰੇ ਕਰਦੀ ਹੈ ਜੀ ਸਾਹੀਵਾਲ ਦੇ। ਆ ਦੇਖੋ, ਥੱਲੇ ਬੈਠੇ ਰਹੋ, ਉਧਰ ਦੀ ਬੈਠੇ ਰਹੋ, ਇੱਧਰ ਦੀ ਬੈਠੇ ਰਹੋ, ਕਮਾਲ ਆ ਹਨਾ। ਥੱਲੇ ਤਾਂ ਜਮੇ ਹੀ ਨਹੀਂ ਇਹਨੂੰ ਕੋਈ ਪ੍ਰੋਬਲਮ।
ਨਹੀਂ ਨਹੀਂ ਬਾਈ, ਜਮੇ ਹੀ ਦਿੱਕਤ ਨਹੀਂ।
ਓਕੇ ਜੀ, ਕੋਈ ਦਿੱਕਤ ਨਹੀਂ, ਚੰਗੀ ਹੈ ਜੀ। ਬਾਕੀ ਤਾਂ ਪਿੰਡ ਖਾਈ ਤੋਂ ਤੁਹਾਨੂੰ ਵੀਡੀਓ ਕਵਰ ਕਰਕੇ ਤੇ ਅੱਜ ਤੁਹਾਨੂੰ ਨਗੀਨੇ ਦਿਖਾਤਾ। ਤੇ ਬਾਈ ਡਿਮਾਂਡ ਇਹਦੀ
ਡਿਮਾਂਡ ਬਾਈ ਫੋਨ ਤੇ ਕਰ।
ਜਾਇਜ਼ ਹੋਊਗੀ ਜਮਾ, ਜਾਨਵਰ ਦੇ ਹਿਸਾਬ ਨਾਲ ਜਾਇਜ਼ ਹੋਊਗੀ, ਬਾਈ ਦੇ ਕੇ ਤੋਰਨਗੇ, ਕਿਉਂਕਿ ਗੱਲ ਐ ਆ ਨਾ ਵੀ ਮਾਨਤਾਨ ਖੁੱਲਾ ਕਰਨਗੇ ਜਿੱਥੇ ਸੌਦਾ ਹੋਊ ਇਹ ਚੋਂ।
ਹਾਂ ਹਾਂ ਬਾਈ, ਜਮਾ ਜਾਇਜ਼, ਬਾਕੀ ਮਾਣ ਤਾਣ ਕਰ ਦਾਂਗੇ। ਹਾਂ ਹਾਂ,
ਬਾਕੀ ਦੀ ਗੱਲ ਆਇਓ ਜਰੂਰ, ਆ ਕੇ ਦੇਖ ਕੇ ਲੈ ਕੇ ਜਾਇਓ। ਤੇ ਕੰਟੈਕਟ ਨੰਬਰ ਫੇਰ ਬੋਲ ਦਿਓ ਜੀ।
ਸਤੱਤਰ ਚਾਰ ਸੌ ਵੀਰੇ ਤੇ ਚੌਦਾਂ ਜ਼ੀਰੋ ਸਤਾਹਠ।
ਹੂੰ, ਪਿੰਡ ਖਾਈ ਤੋਂ ਆਪਾਂ ਵੀਡੀਓ ਕਵਰ ਕਰਕੇ ਹਟਿਆ, ਤਹਿਸੀਲ ਨਿਹਾਲ ਸਿੰਘ ਵਾਲੇ ਤੋਂ। ਇੱਕ ਵੈੜ ਸੀ, ਇੱਕ ਤੁਹਾਨੂੰ ਸਾਹੀਵਾਲ ਦਾ ਨਗੀਨਾ ਦਿਖਾਤਾ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ।
ਧੰਨਵਾਦ।